ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਤੇ ਹਲਕਾ ਕਾਦੀਆਂ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਚੇਅਰਮੈਨ ਜਗਰੂਪ ਸੇਖਵਾਂ ਵੱਲੋਂ ਸ਼ਹਿਰ ਧਾਰੀਵਾਲ ਦੀ ਸਮੱਸਿਆਵਾਂ ਨੂੰ ਲੈ ਕੇ ਅਧਿਕਾਰੀਆਂ ਨੂੰ ਕੜੇ ਆਦੇਸ਼ ਦਿੱਤੇ ਗਏ ਹਨ। ਉੱਥੇ ਹੀ ਗੱਲਬਾਤ ਦੌਰਾਨ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਲਗਾਤਾਰ ਭੇਜੇ ਜਾ ਰਹੇ ਸੰਮਨਾਂ ਦੇ ਪੁੱਛੇ ਗਏ ਸਵਾਲ ਤੇ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਨੇੜੇ ਆ ਗਈਆਂ ਹਨ ਔਰ ਬੀਜੇਪੀ ਈਡੀ ਦਾ ਗਲਤ ਇਸਤੇਮਾਲ ਕਰਕੇ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਨਾਲ ਦੇਸ਼ ਦੇ ਸਾਰੇ ਹੀ ਪ੍ਰਮੁੱਖ ਵਿਰੋਧੀ ਦਲ ਦੇ ਨੇਤਾਵਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਈਡੀ ਦਾ ਇਹ ਗਲਤ ਇਸਤੇਮਾਲ ਲੋਕਤੰਤਰ ਲਈ ਵੱਡਾ ਖਤਰਾ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਹੋਈ 2 ਸਾਲ ਦੀ ਸਜ਼ਾ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਬੀਜੇਪੀ ਆਗੂ ਮਨਜਿੰਦਰ ਸਿਰਸਾ ਬੇਤੁਕੀ ਗੱਲਬਾਤ ਕਰ ਰਹੇ ਹਨ।
ਇਹ ਬੜੀ ਮੰਦਭਾਗੀ ਗੱਲ ਆ। ਤੀਸਰਾ ਨਹੀਂ, ਚੌਥਾ ਸੰਮਨ ਹੁਣ ਜਾਰੀ ਕਰਨ ਲੱਗੇ ਆ।
ਜੀ।
ਤਿੰਨ ਤੇ ਹੋ ਚੁੱਕੇ।
ਜੀ।
ਇਹ ਬੜੀ ਮੰਦਭਾਗੀ ਗੱਲ ਆ। ਇਹ ਇਕੱਲਾ ਸਾਡੇ ਨਾਲ ਨਹੀਂ ਹੋ ਰਿਹਾ।
ਜੀ।
ਜਿੱਥੇ ਜਿੱਥੇ ਵੀ ਬੀਜੇਪੀ ਦੀ ਸਰਕਾਰ ਨਹੀਂ ਆ, ਆਪੋਜੀਸ਼ਨ ਦੀ ਆ, ਜਿੱਦਾਂ ਝਾਰਖੰਡ ਦੇ ਵਿੱਚ ਆ, ਉੱਥੇ ਵੀ ਹੋ ਰਿਹਾ।
ਜੀ।
ਆਪਣਾ ਵੈਸਟ ਬੰਗਾਲ 'ਚ ਆ, ਉੱਥੇ ਵੀ ਇਦਾਂ ਦੀਆਂ ਗੱਲਾਂ ਹੋ ਰਹੀਆਂ ਨੇ।
ਜੀ।
ਕੇਰਲਾ ਵਾ, ਉੱਥੇ ਵੀ ਇਦਾਂ ਦਾ ਕੰਮ ਹੋ ਰਿਹਾ।
ਜੀ।
ਸੋ ਕਹਿਣ ਦਾ ਭਾਵ ਆ ਕਿ ਜਿਹੜਾ ਬੀਜੇਪੀ ਦੀ ਸਰਕਾਰ ਆ, ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਜਿਹੜੀ ਜੋੜੀ ਆ, ਇਹ ਤਾਨਾਸ਼ਾਹ ਬਣ ਚੁੱਕੇ ਆ ਔਰ ਜਿਹੜੀਆਂ ਵੀ ਸਰਕਾਰੀ ਏਜੰਸੀਆਂ ਨੇ, ਇਹਨਾਂ ਨੇ ਆਪਣਾ ਹੱਥ ਤੋਕਾ ਬਣਾ ਲਈਆਂ ਨੇ ਔਰ ਇਹ ਆਪਣੇ ਜਿਹੜੇ ਨਿੱਜੀ ਵਿਵਾਦ ਆ, ਰਾਜਨੀਤਿਕ ਮੰਤਵ ਜਿਹੜੇ ਆ, ਉਹਨੂੰ ਸੈੱਟ ਕਰਨ ਲਈ ਇਹਨਾਂ ਨੂੰ ਵਰਤ ਰਹੇ ਆ, ਜਿਹੜਾ ਕਿ ਬੜਾ ਵੱਡਾ ਦੇਸ਼ ਦਾ ਘਾਣ ਹੋ ਰਿਹਾ।
ਜੀ।
ਇਹ ਸੰਸਥਾਵਾਂ ਅਸੀਂ ਬੜੀਆਂ ਵਧੀਆ ਸੰਸਥਾ ਸੀਗੀਆਂ ਔਰ ਬੜਾ ਪਾਰਦਰਸ਼ੀ ਕੰਮ ਕਰਦੀਆਂ ਰਹੀਆਂ ਨੇ, ਪਰ ਇਹਨਾਂ ਨੇ ਇਹ ਸਾਰੀਆਂ ਸੰਸਥਾ ਦਾ ਜਿਹੜਾ ਰਾਜਨੀਤੀਕਰਨ ਕੀਤਾ ਵਾ, ਇਹ ਦੇਸ਼ ਦਾ ਜਿਹੜਾ ਇਹ ਲੋਕਤੰਤਰ ਆ, ਉਹਦੇ ਲਈ ਖਤਰਾ ਹੈ।
ਜੀ। ਇਸ ਨੂੰ ਲੈ ਕੇ ਕੀ ਕਹਿਣਾ ਜੀ ਤੁਹਾਡਾ?
ਗੱਲ ਇਹ ਆ ਕਿ ਲੋਅਰ ਕੋਰਟ ਤੋਂ ਸਜ਼ਾ ਹੋਈ ਉਹ, ਔਰ ਉਹ ਵੀ ਉਹਨਾਂ ਦਾ ਕੋਈ ਘਰੇਲੂ ਮਾਮਲਾ ਆ, ਕੋਈ ਐਡਾ ਵੱਡਾ ਮਸਲਾ ਨਹੀਂਗਾ।
ਜੀ। ਜੀ।
ਔਰ ਉਹ ਹਾਈ ਕੋਰਟ 'ਚ ਚਲੇ ਗਏ ਆ, ਉੱਥੋਂ ਉਹਨਾਂ ਨੂੰ ਰਿਲੀਫ ਮਿਲ ਗਈ ਆ।
ਜੀ। ਜੀ।
ਸੋ ਇਹ ਤੇ ਕੇਸ ਅਜੇ ਕੋਰਟ 'ਚ ਚੱਲ ਰਿਹਾ, ਇੱਕ ਕੋਰਟ ਦਾ ਫੈਸਲਾ ਆਇਆ, ਹਾਈ ਕੋਰਟ 'ਚ ਕੇਸ ਚੱਲ ਰਿਹਾ।
ਜੀ।
ਸੋ ਇਹ ਗੱਲਾਂ ਜਿਹੜੀਆਂ ਕਰਨੀਆਂ, ਪਰਸਨਲ ਜਾ ਕੇ ਹਮਲੇ ਕਰਨੇ ਜਿਹੜੇ ਆ, ਇਹ ਬੜੀ ਮਾੜੀ ਗੱਲ ਹੈ।
ਜੀ।
ਔਰ ਜਿਹੜੇ ਬੀਜੇਪੀ ਦੇ ਐਮਪੀ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਤੁਸੀਂ ਆਪਣਾ ਰਿਕਾਰਡ ਚੈੱਕ ਕਰਾਓ ਕਿ ਤੁਹਾਡੇ ਕਿੰਨੇ ਐਮਪੀਆਂ ਤੇ ਕਿੰਨੇ ਮਾਮਲੇ ਚੱਲਦੇ ਆ ਔਰ ਕਿੰਨੇ ਅਪਰਾਧਿਕ ਮਾਮਲੇ ਜਿਹੜੇ ਆ ਸਭ ਤੋਂ ਵੱਧ।
ਜੀ। ਜੀ।
ਤੁਸੀਂ ਡਾਟਾ ਕਢਾ ਕੇ ਵੇਖ ਲਓ, ਸਭ ਤੋਂ ਵੱਧ ਅਪਰਾਧਿਕ ਮਾਮਲੇ ਜੇ ਐਮਪੀ ਕਿਹਿਆਂ ਤੇ ਚੱਲਦੇ ਆ ਤਾਂ ਭਾਜਪਾ ਦਿਆਂ ਤੇ।